ਸੋ ਅੱਗੇ ਵਧਦੇ ਹਾਂ। ਜਦੋਂ ਦਾ ਪੰਜਾਬ ਸਰਕਾਰ ਨੇ ਪੰਚਾਇਤ ਦੀਆਂ ਚੋਣਾਂ ਕਰਵਾਉਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ, ਉਦੋਂ ਤੋਂ ਹੀ ਪਿੰਡਾਂ ਦੇ ਅੰਦਰ ਸਿਆਸੀ ਧੜੇਬੰਦੀਆਂ ਨੇ ਆਪੋ ਆਪਣੇ ਧੜੇ ਦਾ ਸਰਪੰਚ ਬਣਾਉਣ ਦੇ ਲਈ ਮੀਟਿੰਗਾਂ ਤੇਜ਼ ਕਰ ਦਿੱਤੀਆਂ ਹਨ। ਉਸੇ ਲੜੀ ਦੇ ਤਹਿਤ ਪਿੰਡ ਭਗਤਾਣਾ ਦੇ ਵਿੱਚ ਦੋ ਧੜਿਆਂ ਵੱਲੋਂ ਐਲਾਨੇ ਗਏ ਆਪੋ ਆਪਣੇ ਸਰਪੰਚੀ ਦੇ ਲਈ ਅਹੁਦੇਦਾਰਾਂ ਨੂੰ ਸਹਿਮਤ ਕਰਕੇ ਕੁਲਦੀਪ ਸਿੰਘ ਵੱਲੋਂ ਹਰਭਜਨ ਸਿੰਘ ਲੱਕੀ ਦੇ ਸਿਰੋਪਾ ਪਾ ਕੇ ਸਰਬਸੰਮਤੀ ਨਾਲ ਸਰਪੰਚ ਚੁਣਨ ਦਾ ਐਲਾਨ ਕੀਤਾ, ਜਿੱਥੇ ਹਰਭਜਨ ਸਿੰਘ ਲੱਕੀ ਨੇ ਸਮੂਹ ਨਗਰ ਨਿਵਾਸੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭਗੜਾਣੇ ਵਾਸਤੇ ਜਿਹੜਾ ਦਿਨ ਚੜ੍ਹਿਆ ਬਹੁਤ ਭਾਗਾਂ ਵਾਲਾ, ਨੌਵੇਂ ਪਾਤਸ਼ਾਹ ਦੀ ਮਿਹਰ ਹੈ। ਅੱਜ ਜੋ ਇਹ ਕੰਮ ਹੋਇਆ, ਦੋ ਬੰਦਿਆਂ ਦਾ ਮਲਾਪ ਜਿਹੜਾ ਆਪਾਂ ਕਰਾਇਆ ਇਹ ਤੇ ਬਹੁਤ ਦੋ ਬੰਦਿਆਂ ਦਾ, ਚਲੋ ਜੀ ਕੈਂਡੀਡੇਟ ਇਹ ਸੀ ਇਹਨਾਂ ਦਾ ਮਿਲਾਪ ਹੋ ਕੇ ਜਿਹੜਾ ਪਿੰਡ ਦਾ ਵਿਕਾਸ ਹੋਣਾ ਨਾ, ਹੁਣ ਇਹਨਾਂ ਦੀ ਵਜ੍ਹਾ ਨਾਲ ਹੀ ਹੋਣਾ। ਬਾਬਾ ਬਾਰਾ ਸਿੰਘ ਵੀ ਬਹੁਤ ਬੜੀ ਹਸਤੀ ਸੀਗੀ ਪਿੰਡ ਦੀ। ਨੌਵੇਂ ਪਾਤਸ਼ਾਹ ਤੋਂ ਬਾਅਦ ਨਾ ਉਹਨਾਂ ਨੇ ਪਿੰਡ ਦਾ ਨਾਂ ਚਮਕਾਇਆ। ਉਹ ਵੀ ਐਵੇਂ ਨਹੀਂ ਸੀਗੇ ਪਿੰਡ ਦੇ, ਵੀ ਛੋਟੀ ਮੋਟੀ ਹਸਤੀ ਸੀ। ਪਰ ਅੱਜ ਜਿਹੜਾ ਇਹ ਕੰਮ ਕਰਾਇਆ ਇਹਨਾਂ ਨੇ ਬਹੁਤ ਸ਼ਲਾਘਾਯੋਗ ਹੈ। ਸਭ ਨੂੰ ਨਾਲ ਲੈ ਕੇ ਚੱਲਣਾ। ਮੇਰੀ ਬੇਨਤੀ ਇਹੀ ਹੈ ਦੋਏ ਨੌਜਵਾਨਾਂ ਨੂੰ, ਆਪਾਂ ਨੇ ਇਕੱਠੇ ਹੋ ਕੇ ਇਹ ਕੰਮ ਕਰਨਾ, ਜਿਹੜਾ ਪਿੰਡ ਦਾ ਵਿਕਾਸ ਕਰਨਾ। aam aadmi party ਦੀ ਸਰਕਾਰ ਹੈ ਤੇ aam aadmi party ਨਾਲ ਜੁੜੇ ਹੋਏ ਹੈ, ਹੋਰ ਸਰਕਾਰ ਕੋਈ ਨਹੀਂ ਆ ਜਾਏ। ਅਗਲੇ 5 ਸਾਲ ਤੋਂ ਬਾਅਦ ਪਤਾ ਲੱਗੇ ਕਿ ਕਿਹੜੀ ਸਰਕਾਰ ਆਏਗੀ। ਮੈਂ ਸਾਰੀ ਸੰਗਤ ਦਾ, ਸਾਰੇ ਨਗਰ ਦਾ, ਸਾਰੇ ਨੌਜਵਾਨਾਂ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਸਰ, ਮੈਂ ਇਸ ਕੰਮ ਨੂੰ ਕਰਨ ਵਿੱਚ ਜਿਹੜੇ ਵੀ ਇਨਸਾਨ ਨੇ ਯੋਗਦਾਨ ਪਾਇਆ, ਉਹ ਹਰ ਇੱਕ ਇਨਸਾਨ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਸਾਰਿਆਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਫੈਸਲਾ ਲਿਆ ਹੈ। ਤੇ ਮੈਂ ਅੱਜ ਤੋਂ ਬਾਅਦ ਲੱਕੀ ਨੂੰ ਵੀ ਇਹ ਗੱਲ ਕਹੂੰਗਾ ਵੀ ਸਰਪੰਚ ਪਹਿਲਾਂ ਪਿੰਡ ਦਾ ਹੈਗਾ, ਕਿਸੇ ਵੀ ਬੰਦੇ ਦਾ ਕੰਮ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰਨਾ ਹੈਗਾ। ਇਸ ਲਈ ਤੁਹਾਨੂੰ ਸਾਰੀਆਂ ਪਾਰਟੀਆਂ ਨੇ ਚੁਣਿਆ ਹੈਗਾ। ਸਭ ਤੋਂ ਜ਼ਿਆਦਾ ਧੰਨਵਾਦ ਕੁਲਦੀਪ ਸਿੰਘ ਦਾ ਹੈ, ਜਿਨ੍ਹਾਂ ਨੇ ਫੈਸਲਾ, ਬਹੁਤ ਵੱਡਾ ਫੈਸਲਾ ਹੈਗਾ ਲਿਆ ਹੈਗਾ। ਇਸ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਦਾ ਵੈਦ ਸਰਦਾਰ ਕੁਲਦੀਪ ਸਿੰਘ ਜੀ ਦਾ, ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ 5 ਸਾਲ ਲਈ ਸੌਂਪੀ ਹੈ। ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਤੇ ਕਦੇ ਸਾਨੂੰ ਤੁਹਾਨੂੰ ਕਿਸੇ ਵੀ ਗੱਲ ਦਾ ਕੋਈ ਉਲਾਂਭਾ ਨਹੀਂ ਮਿਲੂਗਾ, ਅਸੀਂ ਇਕੱਠੇ ਚੱਲਾਂਗੇ। ਰਹੀ ਗੱਲ ਪਾਰਟੀ ਦੀ, ਪਹਿਲਾਂ ਜਿੱਦਾਂ ਵੀ ਹੋਇਆ ਮੈਨੂੰ ਨਹੀਂ ਪਤਾ। ਮੈਂ 5 ਸਾਲ ਜਿਹੜੇ ਕੱਢੂੰਗਾ, ਨਾ ਮੈਂ ਕਿਸੇ ਪਾਰਟੀ ਦਾ ਸਰਪੰਚ ਹੋਊਂਗਾ, ਨਾ ਝਾੜੂ ਦਾ, ਨਾ congress ਦਾ, ਨਾ ਅਕਾਲੀਆਂ ਦਾ। ਕੱਲ੍ਹ ਨੂੰ ਇਕੱਠ ਹੋਵੇ, ਕੱਲ੍ਹ ਨੂੰ ਇਕੱਠ ਹੋਵੇ ਅਕਾਲੀਆਂ ਦਾ, ਮੈਂ ਉੱਥੇ ਵੀ ਜਾਊਂਗਾ। ਕੋਈ ਹੁਣ ਤੁਹਾਡੇ 'ਚ ਕੋਈ ਬੰਦਾ ਗੁੱਸਾ ਨਾ ਕਰੇ ਤੇ ਮੈਨੂੰ ਕਹੇ ਨਾ ਆ ਕੇ ਵੀ ਤੂੰ ਉੱਥੇ ਕੀ ਕਰਦਾ ਸੀ। ਮੈਂ congress ਦੇ ਇਕੱਠ 'ਚ ਵੀ ਜਾਊਂਗਾ। ਅੱਜ ਮੈਂ ਕਿਤੇ ਸਾਹਮਣੇ ਕਹਿ ਰਿਹਾ, ਮੈਂ congress ਦੇ ਇਕੱਠ 'ਚ ਵੀ ਜਾਊਂਗਾ, ਮੈਂ ਮਾਨ ਦੇ ਇਕੱਠ 'ਚ ਵੀ ਜਾਊਂਗਾ।
ਬੋਲੇ ਸੋ ਨਿਹਾਲ।
ਇਹ ਮੇਰੇ ਪਿੰਡ ਦਾ ਸਾਂਝਾ ਕੰਮ ਹੋਊਗਾ, ਮੈਂ ਉੱਥੇ ਜਾਊਂਗਾ, ਚਾਹੇ ਕੋਈ ਫੋਟੋ ਉਤਾਰੇ, ਗੁੱਸਾ ਕਰੇ, ਗਿੱਲਾ ਕਰੇ। ਮੈਂ ਹੁਣੇ ਮਾਫੀ ਮੰਗਦਾ, ਜਿਹਨੇ ਗੁੱਸਾ ਕਰਨਾ ਹੋਊਗਾ ਉਹ ਕਰੀ ਜਾਵੇ, ਮੈਂ ਹੁਣੇ ਮਾਫੀ ਮੰਗਦਾ। ਮੈਂ ਇਸ ਗੱਲ ਤੇ ਕਾਇਮ ਰਹੂੰਗਾ, ਮੈਂ ਕਿਸੇ ਪਾਰਟੀ ਦਾ ਨਹੀਂ। 2 ਸਾਲ ਬਾਅਦ ਪਾਰਟੀ ਬਦਲਦੀ ਹੈ, ਜਿਹੜਾ ਐਮਐਲਏ ਆਊਗਾ ਸਭ ਤੋਂ ਪਹਿਲਾਂ ਸਰੋਪਾ ਮੈਂ ਪਾਊਂਗਾ।